ਦੋਸਤੋ, ਰੂਹ ਦੇ ਅਲਫ਼ਾਜ਼ ਪ੍ਰੋਗਰਾਮ ਦੇ ਵਿੱਚ ਅੱਜ ਇੱਕ ਨਵੀਂ ਕਿਤਾਬ ਬਾਰੇ ਚਰਚਾ ਕਰਾਂਗੇ। ਹਮੇਸ਼ਾ ਦੀ ਤਰ੍ਹਾਂ ਡਾਕਟਰ ਤੇਜਿੰਦਰ ਵਿਰਲੀ ਜੀ ਸਾਡੇ ਨਾਲ ਹੋਣਗੇ। ਜੀ ਆਇਆਂ ਜੀ ਵਿਰਲੀ ਸਾਹਿਬ।
ਧੰਨਵਾਦ ਡਾਕਟਰ ਸਾਹਿਬ ਜੀ, ਧੰਨਵਾਦ।
ਵਿਰਲੀ ਸਾਹਿਬ, ਡਾਕਟਰ ਹਜ਼ਾਰਾ ਸਿੰਘ ਚੀਮਾ ਜੀ ਦੀ ਇੱਕ ਕਿਤਾਬ ਆਈ ਆ ਮਾਰਕੀਟ ਦੇ ਵਿੱਚ, ਜਿਹੜੀ ਮਿਡਲ ਜਿਹੜੇ ਆ ਮਿਡਲ ਇੱਕ ਵਿਧਾ ਹੈਗੀ ਆ, ਉਹਦੇ ਬਾਰੇ ਵੀ ਤੁਹਾਡੇ ਤੋਂ ਜਾਣਾਂਗੇ ਵੀ ਇਹ ਕੀ ਹੁੰਦੀ ਆ। ਮਿਡਲ ਸੰਗ੍ਰਹਿ ਆ ਜਿਹੜਾ ਆ, ਉਸ ਕਿਤਾਬ ਦੇ ਵਿੱਚ ਸ਼ਾਮਲ ਕੀਤੇ ਹੋਏ ਮਿਡਲ ਲੇਖ ਨੇ, ਨਾ ਕਾਹੂ ਸੇ ਦੋਸਤੀ। ਇਹ ਕਿਤਾਬ ਜਿਹੜੀ ਆ ਉਹ ਉਹਨਾਂ ਦੀ ਆਈ ਆ, ਜਿਹੜੀ 472 ਸਫ਼ੇ ਤੇ 660 ਰੁਪਏ ਉਹਦੀ ਕੀਮਤ ਰੱਖੀ ਗਈ ਆ। ਆਜ਼ਾਦ ਬੁੱਕ ਡਿਪੂ ਵਾਲਿਆਂ ਨੇ ਪ੍ਰਕਾਸ਼ਿਤ ਕੀਤਾ ਤੇ ਇਹ ਕਿਤਾਬ ਡਾਕਟਰ ਹਜ਼ਾਰਾ ਸਿੰਘ ਚੀਮਾ ਜੀ ਨੇ ਆਪਣੀ ਪਤਨੀ, ਆਪਣੀ ਜੀਵਨ ਸਾਥਣ ਨਿਰਮਲ ਜੋਤ ਚੀਮਾ ਜੀ ਨੂੰ ਸਮਰਪਿਤ ਕੀਤੀ ਹੈ, ਜਿਹੜੇ ਖੁਦ ਇੱਕ ਅਧਿਆਪਕ ਸਨ। ਇਹ ਜਿਹੜੀਆਂ ਯਾਦਾਂ ਜਿਹੜੀਆਂ ਉਹਨਾਂ ਨੇ ਆਪਣੀਆਂ ਸਮੋਈਆਂ ਆ, ਆਪਣੀ ਧਰਮ ਪਤਨੀ ਨੂੰ, ਆਪਣੀ ਜੀਵਨ ਸਾਥਣ ਨੂੰ ਸਮਰਪਿਤ ਕਰਕੇ, ਇਹਦੇ ਬਾਰੇ ਚਰਚਾ ਕਰਦਿਆਂ ਤੁਹਾਡੇ ਕੋਲੋਂ ਇਹ ਸਾਰਾ ਕੁਝ ਜਾਣਾਂਗੇ। ਅਸੀਂ ਇਹ ਜਾਣਨਾ ਚਾਹਾਂਗੇ ਕਿ ਡਾਕਟਰ ਹਜ਼ਾਰਾ ਸਿੰਘ ਚੀਮਾ ਜੀ ਕੌਣ ਨੇ, ਉਹਨਾਂ ਬਾਰੇ ਸਾਨੂੰ ਜੇ ਥੋੜ੍ਹੀ ਜਿਹੀ ਜਾਣਕਾਰੀ ਸਾਨੂੰ ਦੇ ਦਿਓ ਤੇ ਫਿਰ ਆਪਾਂ ਅਗਲੀ ਗੱਲ ਜਿਹੜੀ ਆ ਅੱਗੇ ਤੋਰਾਂਗੇ। ਇਹ ਥੋੜ੍ਹਾ ਜਿਹਾ ਕਰਿਓ ਜੀ ਖੇਚਲ।
ਦੇਖੋ, ਇਹ ਕਿਤਾਬ ਡਾਕਟਰ ਹਜ਼ਾਰਾ ਸਿੰਘ ਚੀਮਾ ਹੋਰਾਂ ਦੀ ਹੈ, ਜਿਵੇਂ ਤੁਸੀਂ ਦੱਸਿਆ ਹੀ ਹੈ। ਡਾਕਟਰ ਹਜ਼ਾਰਾ ਸਿੰਘ ਚੀਮਾ ਇੱਕ ਜਾਣੀ ਪਛਾਣੀ ਸ਼ਖਸੀਅਤ ਦੇ ਮਾਲਕ ਨੇ। ਉਹ ਪਿਛਲੇ ਲੰਮੇ ਸਮੇਂ ਤੋਂ ਐਗਰੀਕਲਚਰ ਟੈਕਨੋਕਰੇਟ ਦੇ ਮਤਲਬ ਵੈਟਰਨਰੀ ਵਿੰਗ ਦੇ ਵਿੱਚ ਐਜ਼ ਏ ਡਾਕਟਰ ਐਕਸਪਰਟ ਸੇਵਾਵਾਂ ਨਿਭਾਉਂਦੇ ਰਹੇ ਆ, ਜਿਹਦੇ ਵਿੱਚ ਉਹਨਾਂ ਨੇ ਐਗਰੀਕਲਚਰ ਦੇ ਨਾਲ ਸੰਬੰਧਿਤ ਹੋਰ ਸਹਾਇਕ ਧੰਦਿਆਂ ਵਜੋਂ ਵੈਟਰਨਰੀ ਜਿਹੜੀ ਪ੍ਰੈਕਟਿਸ ਹੈ, ਜਿਹੜੀ ਕਿਸਾਨ ਲਈ ਕਿੰਨੀ ਲਾਹੇਵੰਦ ਹੈ, ਜਿਹੜਾ ਭਾਰਤ ਸਰਕਾਰ ਦਾ ਵੱਖ-ਵੱਖ ਸਮਿਆਂ ਤੇ ਇਸ ਖੇਤਰ 'ਚ ਜਿਹੜੀ ਡਿਵੈਲਪਮੈਂਟ ਹੁੰਦੀ ਰਹੀ ਹੈ, ਉਹਨੂੰ ਲੋਕਾਂ ਤੱਕ ਲੈ ਕੇ ਜਾਣ ਦਾ ਇੱਕ ਉਪਰਾਲਾ ਕਰਦੇ ਰਹੇ ਨੇ। ਜੇ ਮੈਂ ਡਾਕਟਰ ਹਜ਼ਾਰਾ ਸਿੰਘ ਚੀਮਾ ਦੀ ਗੱਲ ਕਰਾਂ ਤਾਂ ਪਿਛਲੇ ਲੰਮੇ ਸਮੇਂ ਤੋਂ ਇਹ ਇੱਕ ਟ੍ਰੇਡ ਯੂਨੀਅਨਿਸਟ ਦੇ ਤੌਰ ਤੇ PASS ਵਿੱਚ ਐਸੋਸੀਏਟ ਕਲਾਸ 1 ਆਫੀਸਰਸ ਦੇ ਜਿਹੜੀ ਜਥੇਬੰਦੀ ਹੈ, ਉਹਦੇ ਇਹ ਆਗੂ ਵੀ ਰਹੇ ਨੇ। ਪੰਜਾਬ ਦੇ ਪ੍ਰਧਾਨ ਰਹੇ ਨੇ, ਆਲ ਇੰਡੀਆ ਦੇ ਵਾਈਸ ਪ੍ਰਧਾਨ ਵੀ ਰਹੇ ਨੇ ਤੇ ਵਿਦਿਆਰਥੀ ਯੂਨੀਅਨ ਜਿਹੜੀ SFI ਹੈ, ਉਹਦੇ ਤੋਂ ਹੀ ਇਹ ਲੋਕ ਹਿੱਤਾਂ ਦੇ ਕਾਰਜਾਂ 'ਚ ਇਹਨਾਂ ਨੇ ਆਪਣੀ ਜ਼ਿੰਦਗੀ ਲਾਈ ਹੈ। ਜੇ ਕਿਤਾਬ ਦੇ ਤੌਰ ਤੇ ਦੇਖਾਂ ਤਾਂ ਇਹ ਇਹਨਾਂ ਦੀ ਦੂਸਰੀ ਕਿਤਾਬ ਹੈ। 2002 ਵਿੱਚ ਇਹਨਾਂ ਦੀ ਇੱਕ ਪਹਿਲੀ ਪੁਸਤਕ ਖੁੰਡ ਚਰਚਾ ਦੇ ਬਹਾਨੇ ਆਉਂਦੀ ਹੈ, ਜਿਹਦੇ ਵਿੱਚ ਇਹ ਆਪਣੇ ਜਿਹੜੀ ਜੌਬ ਨਾਲ ਸੰਬੰਧਿਤ ਕਿਰਿਆਵਾਂ ਨੇ ਕਿ ਕਿਸਾਨ ਨੇ ਕਿਹੜੀ ਫਸਲ ਕਦੋਂ ਬੀਜਣੀ ਹੈ, ਉਹਦੇ ਬਾਰੇ ਗੱਲਬਾਤ ਕਰਨੀ ਹੈ, ਉਹ ਆਰਟਿਸਟਿਕ ਅੰਦਾਜ਼ 'ਚ ਇੱਦਾਂ ਦੇ ਲੇਖ ਇਹ ਅਖਬਾਰਾਂ 'ਚ ਲਿਖਦੇ ਰਹੇ। ਤੇ ਉਹ ਲੇਖ ਇਹਨਾਂ ਦੇ ਮਹਿਕਮੇ ਨੇ 2002 ਵਿੱਚ ਇੱਕ ਕਿਤਾਬ ਦੇ ਰੂਪ ਵਿੱਚ ਛਾਪੇ ਸੀ। ਇਹ ਜਿਹੜੀ ਹੱਥਲੀ ਕਿਤਾਬ ਹੈ, ਇੱਕ ਵੱਡ ਆਕਾਰੀ ਕਿਤਾਬ ਹੈ। ਇਸ ਵੱਡ ਆਕਾਰੀ ਪੁਸਤਕ ਨੂੰ ਵੀ ਉਹਨਾਂ ਨੇ ਉਸੇ ਟੈਕਨੀਕ ਦੇ ਨਾਲ ਲਿਖਿਆ ਹੈ ਜਿਵੇਂ ਪਹਿਲੀ ਪੁਸਤਕ ਵਿੱਚ ਇਹਨਾਂ ਨੇ ਕੁਝ ਲੋੜੀਂਦਾ ਜ਼ਿੰਦਗੀ ਦੇ ਤਜਰਬਿਆਂ ਨੂੰ ਸਹਿਜ ਰੂਪ ਵਿੱਚ ਬਿਆਨ ਕੀਤਾ ਸੀਗਾ। ਉਸੇ ਅੰਦਾਜ਼ ਨਾਲ ਇਹਨਾਂ ਨੇ ਜਿਹੜੇ ਐਡੀਟੋਰੀਅਲ ਪੰਨੇ ਤੇ ਲੇਖ ਛਪਦੇ ਨੇ, ਮਿਡਲ ਛਪਦੇ ਨੇ, ਉਹਨਾਂ ਮਿਡਲਾਂ ਨੂੰ ਵੱਖ-ਵੱਖ ਸਮਿਆਂ ਤੇ ਆਪਣੀ ਹਾਜ਼ਰੀ ਲਵਾਈ। ਤੇ ਇਸ ਪੁਸਤਕ ਵਿੱਚ 118 ਦੇ ਕਰੀਬ ਮਿਡਲ ਨੇ, ਮੋਹਰੇ ਇਹਨਾਂ ਦੀ ਆਪਣੀ ਦਿੱਤੀ ਹੋਈ ਭੂਮਿਕਾ ਹੈ ਤੇ ਕਿਸੇ ਨੇ ਵੀ ਇਹਨਾਂ ਮਿਡਲਾਂ ਬਾਰੇ ਕੋਈ ਟਿੱਪਣੀ ਇਹਦੇ ਵਿੱਚ ਜਿਹੜੀ ਆ ਉਹ ਦਰਜ ਨਹੀਂ ਗੀ, ਸਿਵਾਏ ਇੱਕ ਜਾਪਾਨ ਦੇ ਪਰਮਿੰਦਰ ਸੋਢੀ ਹੋਰਾਂ ਦੀ ਇੱਕ ਚਿੱਠੀ ਦੇ ਵੇਰਵੇ ਤੋਂ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਐਜ਼ ਏ ਲੇਖਕ ਇਹ ਇੱਕ ਕਾਲਮ ਨਵੀਸ ਦੇ ਤੌਰ ਤੇ ਵੀ ਜਾਣੇ ਜਾਂਦੇ ਆ। ਲੰਮਾ ਸਮਾਂ ਇਹਨਾਂ ਨੇ ਸੰਗਰਾਮੀ ਲਹਿਰ ਵਿੱਚ ਇੱਕ ਆਪਣਾ ਹਿੱਸਾ ਪਾਇਆ ਸਬ ਐਡੀਟਰ ਦੇ ਤੌਰ ਤੇ, ਤੇ ਹੁਣ ਇਹ ਮੁਲਾਜ਼ਮ ਲਹਿਰ ਦੇ ਮੁੱਖ ਸੰਪਾਦਕ ਦੇ ਤੌਰ ਤੇ ਮੁਲਾਜ਼ਮਾਂ ਦੇ ਜਿਹੜੇ ਵੱਖ-ਵੱਖ ਸਵਾਲ ਨੇ ਉਹਨਾਂ ਦੇ ਜਵਾਬ ਦਿੰਦੇ ਨੇ ਤੇ ਵੱਖ-ਵੱਖ ਮੁੱਦਿਆਂ ਤੇ ਇਹ ਗੰਭੀਰ ਲੇਖ ਲਿਖਣ ਵਾਲੇ ਲੇਖਕ ਦੇ ਤੌਰ ਤੇ ਜਾਣੇ ਜਾਂਦੇ ਨੇ। ਸੋ ਇਹ ਕਿਸਮ ਦੀਆਂ ਜਿਹੜੀਆਂ ਕਿਤਾਬਾਂ ਨੇ, ਇਹ ਵੱਖਰੀ ਕੈਟਾਗਰੀ ਦੀਆਂ ਕਿਤਾਬਾਂ ਹੁੰਦੀਆਂ ਨੇ। ਇਹਨੂੰ ਅਸੀਂ ਸਾਹਿਤਕ ਪੱਤਰਕਾਰੀ ਦੇ ਖੇਤਰ ਵਿੱਚ ਰੱਖਦੇ ਹਾਂ ਤੇ ਇਹ ਉਹਨਾਂ ਦੇ ਮਿਡਲਾਂ ਦਾ ਲਿਖੇ ਹੋਏ, ਪਾਸਟ ਵਿੱਚ ਲਿਖੇ ਹੋਏ ਮਿਡਲਾਂ ਦਾ ਇੱਕ ਵਡਮੁੱਲਾ ਸੰਗ੍ਰਹਿ ਹੈ।
ਉਹ ਜਿਹੜੀ ਮਿਡਲ ਮਤਲਬ ਆਮ ਤੌਰ ਤੇ ਅਖਬਾਰਾਂ ਦੇ ਵਿੱਚ ਵੈਸੇ ਤਾਂ ਪ੍ਰਚਲਨ ਤੇ ਸ਼ਾਇਦ ਮੇਰਾ ਖਿਆਲ ਆ, ਮੈਨੂੰ ਤੁਸੀਂ ਦਰੁਸਤ ਕਰ ਦਿਓ, ਪੰਜਾਬੀ ਟ੍ਰਿਬਿਊਨ ਨੇ ਸ਼ੁਰੂ ਕੀਤਾ ਸੀ, ਦੇਸ਼ ਸੇਵਕ ਨੇ ਵੀ ਇਹਨੂੰ, ਇਸ ਵਿਧਾ ਨੂੰ, ਇਹ ਵਿਧਾ ਮਤਲਬ ਕਿਸ ਕੈਟਾਗਰੀ ਦੇ ਵਿੱਚ ਗਿਣੀ ਜਾਂਦੀ ਆ, ਸਾਹਿਤ ਦੇ ਵਿੱਚ ਗਿਣੀ ਜਾਂਦੀ ਹੈ ਕਿ ਪੱਤਰਕਾਰੀ ਦੇ ਰੂਪ 'ਚ ਗਿਣੀ ਜਾਂਦੀ ਆ? ਕੀ ਇਹ ਟਿੱਪਣੀ ਕਰਨ ਵਾਲਾ ਹੀ ਸਪੇਸ ਹੁੰਦਾ ਆ ਕਿ ਮਤਲਬ ਕਿਸ ਢੰਗ ਦੇ ਨਾਲ ਆਪਾਂ ਇਹਨੂੰ ਜਾਣਦੇ ਆ?
ਦੇਖੋ, ਮਿਡਲ ਆਪਣੇ ਆਪ ਵਿੱਚ ਇੱਕ ਸਾਹਿਤਕ ਪੱਤਰਕਾਰੀ ਹੈ। ਜੇ ਅਸੀਂ ਇਹਦਾ ਦੇਖਣਾ ਹੋਵੇ ਤੇ ਅੰਗਰੇਜ਼ੀ ਦੀਆਂ ਅਖਬਾਰਾਂ ਨੇ ਇਸ ਗੰਭੀਰ ਜਿਹੜਾ ਪੇਜ ਹੈ, ਐਡੀਟੋਰੀਅਲ ਪੇਜ ਹੈ ਜਿਹੜਾ, ਉਹਦੇ ਤੇ ਮਿਡਲ ਦੇ ਵਿੱਚ ਇੱਕ ਗੰਭੀਰ ਗੱਲ ਨੂੰ ਸਹਿਜ ਸਾਹਿਤਮਈ ਵਰਤਾਂਤਮਈ ਅੰਦਾਜ਼ ਦੇ ਵਿੱਚ ਜਿਹੜਾ ਬਿਆਨਿਆ ਹੁੰਦਾ ਹੈ, ਤੇ ਉਹ ਮਿਡਲ ਦੀ ਲੋਕਾਂ 'ਚ ਰੁਚੀ ਜਿਹੜੀ ਹੈ, ਉਹ ਸਭ ਤੋਂ ਪਹਿਲਾਂ ਮਿਡਲ ਪੜ੍ਹਨ ਦੀ ਬਣਦੀ ਹੈ। ਇਹ ਗੱਲ ਇੰਗਲਿਸ਼ ਦੀਆਂ ਅਖਬਾਰਾਂ ਤੋਂ ਆਉਂਦੀ ਹੈ। ਜਦੋਂ ਪੰਜਾਬ 'ਚ ਦੇਸ਼ ਸੇਵਕ ਅਖਬਾਰ ਚੰਡੀਗੜ੍ਹ ਸ਼ੁਰੂ ਹੁੰਦੀ ਹੈ ਤਾਂ ਸਰਦਾਰ ਗੁਲਜ਼ਾਰ ਸਿੰਘ ਸੰਧੂ ਹੋਰੀ ਇਸ ਅਖਬਾਰ ਦੇ ਸੰਪਾਦਕ ਬਣਦੇ ਨੇ, ਤਾਂ ਉਹ ਇਹ ਐਕਸਪੈਰੀਮੈਂਟ ਜਿਹੜਾ ਆ ਉਹ ਵੱਡੇ ਪੱਧਰ ਤੇ ਦੇਸ਼ ਸੇਵਕ ਅਖਬਾਰ ਦੇ ਵਿੱਚ ਆਰੰਭ ਕਰਦੇ। ਮੈਂ ਸਮਝਦਾ ਜਿਵੇਂ ਤੁਸੀਂ ਪੰਜਾਬੀ ਟ੍ਰਿਬਿਊਨ ਦਾ ਜ਼ਿਕਰ ਕੀਤਾ ਹੈ, ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਵੀ ਲੱਗਦੇ ਨੇ, ਪੰਜਾਬੀ ਦੇ ਖੇਤਰ ਵਿੱਚ ਦੇਸ਼ ਸੇਵਕ ਤੋਂ ਬਾਅਦ ਟ੍ਰਿਬਿਊਨ ਆਉਂਦੀ ਹੈ ਔਰ ਟ੍ਰਿਬਿਊਨ ਲਗਾਤਾਰ ਇਸ ਕਾਲਮ ਤੇ ਅੱਜ ਵੀ ਪਹਿਰਾ ਦੇ ਰਹੀ ਹੈ, ਦੇਸ਼ ਸੇਵਕ ਵੀ ਦੇ ਰਹੀ ਹੈ। ਇਹ ਕਾਲਮ ਜਿਹੜਾ ਆ, ਇਹ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹਨੂੰ ਰੱਖਣਾ ਕਿਸ ਖੇਤਰ 'ਚ ਹੈ। ਹੁਣ ਜੇ ਮੈਂ ਡਾ. ਹਜ਼ਾਰਾ ਸਿੰਘ ਚੀਮਾ ਦੇ ਮਤਲਬ ਮਿਡਲ ਦੀ ਉਦਾਹਰਨ ਦੇ ਕੇ ਗੱਲ ਕਰਾਂ, ਹਜ਼ਾਰਾ ਸਿੰਘ ਚੀਮਾ ਇੱਕ ਸਹਿਜਮਈ ਅੰਦਾਜ਼ 'ਚ ਲਿਖਦੇ ਨੇ ਕਿ ਉਹਨਾਂ ਦੇ ਘਰ ਕੰਮ ਕਰਨ ਵਾਲੀ ਜਿਹੜੀ ਸ਼ਿੰਦੋ ਹੈ, ਉਹ ਜਦੋਂ ਕੰਮ ਕਰਨ ਆਉਂਦੀ ਹੈ ਤੇ ਚੀਮਾ ਸਾਹਿਬ ਉਹਨੂੰ ਪੁੱਛਦੇ ਨੇ ਵੀ ਭਾਈ ਵੋਟਾਂ ਸੀ, ਵੋਟ ਕਿਹਨੂੰ ਪਾਈ ਹੈ? ਠੀਕ ਹੈ, ਵੋਟ ਕਿਹਨੂੰ ਪਾਈ ਹੈ ਤੇ ਇੱਕ ਸਧਾਰਨ ਵਰਕਰ ਜਿਹੜੀ ਹੈ ਉਹ ਵੋਟ ਕਿਵੇਂ ਪਾਉਂਦੀ ਹੈ, ਉਸ ਸਾਰੇ ਦਾ ਵਿਖਿਆਨ ਇਸ ਮਿਡਲ 'ਚ ਹੋ ਜਾਂਦਾ ਹੈ ਕਿ ਗਰੀਬ ਲੋਕ ਆਟੇ ਲਈ ਵੀ ਵੋਟ ਪਾਉਂਦੇ ਨੇ, ਪੈਸੇ ਲਈ ਵੀ ਵੋਟ ਪਾਉਂਦੇ ਨੇ ਤੇ ਸ਼ਰਾਬ ਪੀ ਕੇ ਵੀ ਵੋਟ ਪਾਉਂਦੇ ਨੇ। ਉਹ ਗਰੀਬ ਲੋਕਾਂ ਵਿੱਚ ਔਰਤਾਂ ਦੀ ਸਥਿਤੀ ਜਿਹੜੀ ਹੈ ਉਹ ਇਹ ਹੈ ਕਿ ਜੇ ਆਟੇ ਲਈ ਵੋਟ ਪਾ ਦਿੱਤੀ ਜਾਵੇ ਤਾਂ ਉਹ ਸਮਝਦੀਆਂ ਕਿ ਸਾਡੇ 10-15 ਦਿਨ ਮਹੀਨਾ ਸੌਖਾ ਲੰਘ ਗਿਆ। ਜੇ ਸ਼ਰਾਬ ਦੇ ਵੱਟੇ ਵੋਟ ਪੈਣੀ ਹੈ ਤਾਂ ਘਰ ਦੇ ਵਿੱਚ ਕਲਾ ਕਲੇਸ਼ ਹੁੰਦੀ ਹੈ, ਪਤੀ ਬਿਮਾਰ ਹੈ ਤੇ ਵੋਟ ਦਾ ਮੁੱਲ ਜਿਹੜਾ ਆ ਉਹ ਉਹਨਾਂ ਉਸੇ ਦਿਨ ਵੱਟ ਲਿਆ ਆ ਤੇ ਹੁਣ ਬਿਮਾਰ ਪਤੀ ਲਈ ਕੋਈ ਹਸਪਤਾਲ ਨਹੀਂਗਾ ਜਾਂ ਹਸਪਤਾਲਾਂ ਦੇ ਨਾਂ ਤੇ ਜਿਹੜਾ ਸਰਕਾਰੀ ਤੰਤਰ ਖੜਾ ਆ ਉਹ ਕੇਵਲ ਖਾਨਾ ਪੂਰਤੀ ਹੈ। ਸੋ ਇਹ ਸਾਰੇ ਜਿਹੜੇ ਸਵਾਲ ਨੇ ਇਹ ਬੜੇ ਗੰਭੀਰ ਨੇ, ਸਾਰੇ ਸਵਾਲ ਗੰਭੀਰ ਨੇ ਤੇ ਇਹ ਜਿਸ ਅੰਦਾਜ਼ ਦੇ ਵਿੱਚ ਗੱਲ ਹੋਈ ਹੈ ਉਹ ਵਰਤਾਂਤਮਈ ਸ਼ੈਲੀ 'ਚ ਹੋਈ ਹੈ ਤੇ ਉਹ ਵਰਤਾਂਤਮਈ ਸ਼ੈਲੀ ਵਿੱਚ ਜਿਹੜੀ ਕੁੰਡੀ ਖੁੱਲਦੀ ਹੈ ਉਹ ਅਖੀਰ ਤੇ ਜਾ ਕੇ ਖੁੱਲਦੀ ਹੈ ਜਦੋਂ ਇਹ ਪਤਾ ਲੱਗਦਾ ਹੈ ਕਿ ਇਹ ਗਰੀਬ ਲੋਕਾਂ ਦੀ ਵੋਟ ਦਾ ਤਾਂ ਮਤਲਬ ਕੌਡੀ ਮੁੱਲ ਨਹੀਂਗਾ ਉਹਨਾਂ ਲਈ ਜਿਨ੍ਹਾਂ ਲੋਕਾਂ ਨੇ ਵੋਟਾਂ ਲੈਣੀਆਂ ਨੇ। ਸੋ ਭਾਰਤ ਦੀ ਡੈਮੋਕ੍ਰੇਸੀ ਕਿੱਧਰ ਨੂੰ ਜਾ ਰਹੀ ਹੈ ਤੇ ਕਿਸ ਭਾਅ ਵੋਟਾਂ ਪੈ ਰਹੀਆਂ ਨੇ, ਇਹ ਵੱਡੇ ਸਵਾਲ ਜਿਹੜੇ ਨੇ ਇਸ ਛੋਟੇ ਮਿਡਲ ਨੇ ਬਹੁਤ ਸਹਿਜ ਤਰੀਕੇ ਨਾਲ ਹੱਲ ਕਰ ਦਿੱਤੇ। ਮੈਂ ਇਹ ਸਮਝਦਾ ਜਿਹੜਾ ਤੁਹਾਡਾ ਬੇਸਿਕਲੀ ਸ਼੍ਰੇਣੀ 'ਚ। ਸਾਹਿਤ ਦਾ ਗੰਭੀਰ ਪਾਠਕ ਵੀ ਕਦੀ ਬਹੁਤ ਸਹਿਜ ਹੋ ਕੇ ਪੜ੍ਹਨਾ ਚਾਹੁੰਦਾ ਹੈ, ਬਹੁਤ ਸਹਿਜ ਹੋ ਕੇ ਸੋਚਣਾ ਚਾਹੁੰਦਾ ਹੈ। ਇਹ ਗੰਭੀਰ ਮੁੱਦਿਆਂ ਤੇ ਸਹਿਜ ਤਰੀਕੇ ਨਾਲ ਕੀਤੀ ਹੋਈ ਵਰਤਾਂਤਮਈ ਟਿੱਪਣੀ ਹੈ ਜਿਹੜੀ ਤੁਹਾਨੂੰ ਕਹਾਣੀ ਦਾ ਰਸ ਦਿੰਦੀ ਹੈ। ਇਸ ਪੁਸਤਕ ਨੂੰ ਪੜ੍ਹਦਿਆਂ ਮੈਂ ਜਦੋਂ ਇਹ ਪੁਸਤਕ ਨੂੰ ਪੜ੍ਹ ਰਿਹਾ ਹਾਂ ਤਾਂ ਮੈਨੂੰ ਵੱਖ-ਵੱਖ ਸਮਿਆਂ ਤੇ ਜਦੋਂ ਮੈਂ ਇਹਨਾਂ ਲੇਖਾਂ ਨੂੰ ਪੜ੍ਹਦਾ ਤੇ ਵੱਖਰਾ ਵੱਖਰਾ ਰੰਗ ਜਿਹੜਾ ਆ ਉਹ ਦਿਖਾਈ ਦਿੰਦਾ। ਜਿਵੇਂ ਸਾਰੀਆਂ ਕਹਾਣੀਆਂ ਇੱਕੋ ਤਰ੍ਹਾਂ ਦੀਆਂ ਨਹੀਂ ਹੁੰਦੀਆਂ, ਸਾਰੀਆਂ ਰਾਜਸੀ ਨਹੀਂ ਹੁੰਦੀਆਂ, ਸਾਰੀਆਂ ਧਾਰਮਿਕ ਹੀ ਨਹੀਂ ਹੁੰਦੀਆਂ, ਸਾਰੀਆਂ ਸਮਾਜਿਕ ਹੀ ਨਹੀਂ ਹੁੰਦੀਆਂ, ਹਨਾ। ਸੋ ਵੱਖ-ਵੱਖ ਰੰਗ ਇਹਨਾਂ ਮਿਡਲਾਂ ਚੋਂ ਜਦੋਂ ਤੁਸੀਂ ਉਹਦਾ ਆਨੰਦ ਮਾਣਦੇ ਹੋ ਨਾ, ਤੇ ਤੁਹਾਨੂੰ ਲੱਗਦਾ ਹੈ ਕਿ ਮਿਡਲ ਸਾਹਿਤ ਦਾ ਇੱਕ ਵਡਮੁੱਲਾ ਖਜ਼ਾਨਾ। ਨਾਲ ਮੈਂ ਡਾਕਟਰ ਸਾਹਿਬ ਜੀ ਦੇ ਇੱਕ ਹੋਰ ਗੱਲ ਇਹ ਕਿਤਾਬ ਨੂੰ ਪੜ੍ਹ ਕੇ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਅਖਬਾਰ ਦੀ ਉਮਰ ਜਿਹੜੀ ਹੈ ਉਹ 24 ਘੰਟੇ ਆ, ਦੂਸਰੇ ਦਿਨ ਅਖਬਾਰ ਨਵੀਂ ਛਪ ਜਾਣੀ ਹੈ। ਖਬਰਾਂ ਦੀ ਉਮਰ ਕੁਝ ਦੀ ਦਿਹਾੜੀ ਹੈ, ਕੁਝ ਦੀ ਹਫ਼ਤਾ ਹੈ, ਕੁਝ ਦੀ 10 ਦਿਨ ਹੈ, ਕੁਝ ਦੀ ਮਹੀਨਾ ਹੈ। ਜਿਹੜਾ ਖਬਰ ਅਖਬਾਰ ਦੇ ਵਿੱਚ ਮਿਡਲ ਵਾਲਾ ਸੈਗਮੈਂਟ ਹੈ ਉਹ ਇੰਨਾ ਸਹਿਜ ਤੇ ਗੰਭੀਰ ਹੈ ਵੀ ਉਹਦੀ ਉਮਰ ਚਿਰ ਸਥਾਈ ਹੈ। ਜਦੋਂ ਮੈਂ ਇਸ ਕਿਤਾਬ ਨੂੰ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਇਸ ਕਿਤਾਬ ਨੂੰ ਜਦੋਂ ਮੈਂ ਪੜ੍ਹਦਾ ਨਾ ਤਾਂ ਮੈਨੂੰ ਲੱਗਦਾ ਕਿ ਅਖਬਾਰ ਦੀ ਉਮਰ ਕੇਵਲ ਇੱਕ ਦਿਨ ਜਾਂ 24 ਘੰਟੇ ਨਹੀਂ ਗੀ। ਅਖਬਾਰ 'ਚ ਲਿਖੀਆਂ ਹੋਈਆਂ ਚੀਜ਼ਾਂ ਸਾਂਭਣਯੋਗ ਹੁੰਦੀਆਂ ਨੇ ਤੇ ਉਹ ਸਾਂਭਣਯੋਗ ਚੀਜ਼ਾਂ ਨੂੰ ਅਜੇ ਜਾਂ ਤਾਂ ਪ੍ਰਕਾਸ਼ਕ ਆਪਣੇ ਯਤਨਾਂ ਨਾਲ ਸਾਂਭਦੇ ਨੇ, ਉਹਨਾਂ ਨੇ ਪ੍ਰੋਫਿਟ ਕਮਾਉਣਾ ਹੁੰਦਾ, ਜਾਂ ਲੇਖਕ ਸਾਂਭਦੇ ਨੇ। ਸੋ ਹਜ਼ਾਰਾ ਸਿੰਘ ਚੀਮਾ ਹੋਰਾਂ ਦੀ ਇਹ ਜਿਹੜੀ ਹੁਣ ਤੱਕ ਦੀ ਕਿਰਤ ਕਮਾਈ ਹੈ ਉਹ ਉਹਨਾਂ ਦੀ ਸਮਾਜ ਵਿੱਚ ਪਾਈ ਹੋਈ ਜਿਹੜਾ ਯੋਗਦਾਨ ਹੈ ਉਹ ਉਹਨਾਂ ਦਾ ਕਲਮ ਨਾਲ ਪਾਇਆ ਹੋਇਆ, ਤੇ ਕਲਮ ਨਾਲ ਪਾਏ ਯੋਗਦਾਨ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਦੇ 72 ਵਰ੍ਹੇ ਜਿਹੜੇ ਨੇ ਉਹ ਲੋਕਾਂ ਦੇ ਲਈ ਲਿਖਣ ਲਈ ਲਾਤੇ ਨੇ। ਤੇ ਲੋਕਾਂ ਲਈ ਲਿਖਦਿਆਂ ਉਹਨਾਂ ਨੇ ਇੱਕੋ ਹੀ ਧਾਰ ਜਿਹੜੀ ਹੈ ਉਹ ਰੱਖੀ ਹੈ ਵੀ ਨਾ ਤਾਂ ਮੇਰੀ ਕਿਸੇ ਨਾਲ ਦੋਸਤੀ ਹੈ ਤੇ ਨਾ ਕਿਸੇ ਨਾਲ ਦੁਸ਼ਮਣੀ। ਕਬੀਰ ਸਾਹਿਬ ਦਾ ਇਹ ਮਹਾ ਜਿਹੜਾ ਸ਼ਲੋਕ ਹੈ ਉਸ ਦੇ ਤਹਿਤ ਚੱਲਦਿਆਂ ਇਹਨਾਂ ਨੇ ਬੜੀ ਬੇਬਾਕੀ ਦੇ ਨਾਲ ਆਪਣੇ ਸਬਜੈਕਟ ਦਾ ਨਿਭਾਅ ਕੀਤਾ। ਸੋ ਮੈਂ ਪਾਠਕਾਂ ਨੂੰ ਇਹ ਕਿਤਾਬ ਪੜ੍ਹਨ ਦੀ ਜਿਹੜੀ ਹੈ ਉਹ ਸੁਝਾਅ ਦਿੰਦਾ ਕਿ ਹਲਕੇ ਫੁਲਕੇ ਅੰਦਾਜ਼ ਵਿੱਚ ਕਹਾਣੀਮਈ ਰਸ ਦੇ ਵਿੱਚ ਜੇ ਤੁਸੀਂ ਜ਼ਿੰਦਗੀ ਦੇ ਗੰਭੀਰ ਮੁੱਦਿਆਂ ਨੂੰ ਸਮਝਣਾ ਹੋਵੇ ਤਾਂ ਤੁਹਾਨੂੰ ਹਜ਼ਾਰਾ ਸਿੰਘ ਚੀਮਾ ਹੋਰਾਂ ਦੀ ਪੁਸਤਕ ਨਾ ਕਾਹੂ ਸੇ ਦੋਸਤੀ ਤੇ ਨਾ ਕਾਹੂ ਸੇ ਵੈਰ ਪੜ੍ਹਨੀ ਚਾਹੀਦੀ ਹੈ।
ਕੋਈ ਹੋਰ ਕੋਈ ਉਦਾਹਰਨ ਜਿਹਦੇ ਨਾਲ ਡਾਕਟਰ ਸਾਹਿਬ ਦੀ ਜਿਹੜੀ ਆ ਉਹ ਸ਼ਖਸੀਅਤ ਬਾਰੇ ਥੋੜ੍ਹਾ ਜਿਹਾ ਹੋਰ ਮਤਲਬ ਚਾਨਣਾ ਬਣ ਸਕੇ?
ਦੇਖੋ, ਮੈਂ ਇਹ ਸਮਝਦਾ ਵੀ ਜਦੋਂ ਡਾਕਟਰ ਚੀਮਾ ਆਪਣੇ ਪ੍ਰੋਫੈਸ਼ਨ ਦੇ ਵਿੱਚ ਕੰਮ ਕਰਦੇ, ਐਗਰੀਕਲਚਰ ਦੇ ਵਿੱਚ, ਐਗਰੀਕਲਚਰ ਦਾ ਇੱਕ ਦੌਰ ਆਉਂਦਾ ਹੈ ਜਦੋਂ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਲੱਗਦੀ ਹੈ, ਪੰਜਾਬ ਉਸ ਦਾ ਅਖਾੜਾ ਬਣਦਾ ਹੈ, ਪੰਜਾਬ ਸਾਰੇ ਦੇਸ਼ ਨੂੰ ਭੋਜਨ ਪ੍ਰੋਵਾਈਡ ਕਰਨ ਦਾ ਇੱਕ ਜਰੀਆ ਬਣਦਾ ਹੈ। ਭੋਜਨ ਦੇ ਸੰਕਟ ਕਰਕੇ ਅਕਾਲ ਪੈਂਦੇ ਆ, ਅਕਾਲਾਂ ਨਾਲ ਲੋਕ ਮਰਦੇ ਆ, ਲੋਕਾਂ ਦੇ ਮਰਨ ਦੇ ਨਾਲ ਇੱਕ ਦਹਿਸ਼ਤ ਫੈਲਦੀ ਆ ਕਿ ਲੋਕ ਭੁੱਖ ਨਾਲ ਮਰ ਗਏ। ਉਸ ਸਾਰੀ ਟੀਮ ਨੂੰ ਚਲਾਉਣ ਲਈ ਇੱਕ ਯੂਨੀਵਰਸਿਟੀ ਆਪਰੇਟ ਹੁੰਦੀ ਹੈ ਤੇ ਉਹ ਯੂਨੀਵਰਸਿਟੀ ਜਾਂਦੀ ਹੈ ਕਿਸਾਨਾਂ ਤੱਕ, ਠੀਕ ਹੈ। ਉਸ ਰੋਲ ਨੂੰ ਬਖੂਬੀ ਦੇ ਨਾਲ ਡਾਕਟਰ ਚੀਮਾ ਨੇ ਖੁੰਡ ਚਰਚਾ 'ਚ ਵੀ ਨਿਭਾਇਆ। ਜਿਵੇਂ ਮੰਨ ਲਓ ਕਿ ਇੱਕ ਕਿਸਾਨ ਨੇ ਜਿਹੜਾ ਬਰਸੀਨ ਹੈ ਉਹਦਾ ਬੀਜ ਸਾਂਭਣਾ ਹੈ ਤੇ ਬੀਜ ਕਿਵੇਂ ਸਾਂਭਿਆ ਜਾਵੇ। ਜੇ ਉਹ ਇੱਕ ਰੇਡੀਓ ਤੇ ਪ੍ਰੋਗਰਾਮ ਹੁੰਦਾ ਸੀ ਨਾ ਠੰਡੂ ਰਾਮ ਹੋਰਾਂ ਵਾਲਾ, ਉਸ ਅੰਦਾਜ਼ ਵਿੱਚ ਇਹ ਉਹ ਉਸ ਕਿਤਾਬ 'ਚ ਵੀ ਗੱਲ ਕਰਦੇ ਨੇ। ਸੋ ਇਸ ਕਿਤਾਬ ਵਿੱਚ ਵੀ ਉਹਨਾਂ ਦਾ ਜਿਹੜਾ ਅੰਦਾਜ਼ ਹੈ ਉਹ ਲੋਕਾਂ ਪੱਖੀ ਹੈ, ਬੜਾ ਸਹਿਜ ਹੈ। ਏਦਾਂ ਲੱਗਦਾ ਹੈ ਕਿ ਇਹ ਗੱਲ ਮਤਲਬ ਮੇਰੀ ਹੀ ਕਰ ਗਏ ਨੇ, ਏਦਾਂ ਲੱਗਦਾ ਹੈ ਕਿ ਇਸ ਤਰੀਕੇ ਨਾਲ ਗੱਲ ਮੈਨੂੰ ਵੀ ਕਰਨੀ ਚਾਹੀਦੀ ਸੀ। ਸੋ ਜਿੱਥੇ ਗੱਲ ਇੰਪੋਰਟੈਂਟ ਹੈ ਉੱਥੇ ਗੱਲ ਕਰਨ ਦਾ ਅੰਦਾਜ਼ ਬਹੁਤ ਇੰਪੋਰਟੈਂਟ ਹੈ। ਇਹ ਚੀਮਾ ਸਾਹਿਬ ਦੀ ਜਿਹੜੀ ਹੈ ਇਹ ਖਾਸੀਅਤ ਹੈ।
ਬਹੁਤ ਸ਼ੁਕਰੀਆ ਜੀ, ਤੁਸੀਂ ਇਸ ਕਿਤਾਬ ਬਾਰੇ ਸਾਨੂੰ ਜਾਣਕਾਰੀ ਦਿੱਤੀ ਆ, Sangram TV ਦੇ ਪਾਠਕਾਂ ਨੂੰ ਜਾਣਕਾਰੀ ਦਿੱਤੀ ਆ ਤੇ ਕਿਤਾਬ ਵਾਕਈ ਜਿੱਦਾਂ ਤੁਸੀਂ ਦੱਸਿਆ ਪੜ੍ਹਨ ਯੋਗ ਹੈ ਤੇ ਮਿਡਲ ਤੇ ਆਪਣੇ ਆਪ ਹੀ ਬੜੇ ਰੌਚਕ ਮਤਲਬ ਛੋਟੇ ਛੋਟੇ ਪੀਸ ਹੁੰਦੇ ਆ ਜਿਹੜੇ ਮਤਲਬ ਛੇਤੀ ਛੇਤੀ ਪੜ੍ਹੇ ਹੀ ਜਾ ਸਕਣ ਵਾਲੇ ਹੁੰਦੇ ਆ, ਕੋਈ ਬਹੁਤੀਆਂ ਲੰਬੀਆਂ ਕਹਾਣੀਆਂ ਇਹਦੇ ਵਿੱਚ ਨਹੀਂ ਹੁੰਦੀਆਂ ਹੈਗੀਆਂ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।